ਹਾਂਜੀ ਭਾਜੀ, ਕੀ ਹਾਲ ਚਾਲ ਹੈ?
ਠੀਕ ਆ ਜੀ।
ਮੈਂ ਕਹਿ ਰਿਹਾ ਸੀ ਮੈਨੂੰ ਥੋੜ੍ਹੇ ਸੈਂਪਲ ਭੇਜ ਦਿਓ।
ਕੱਪੜਿਆਂ ਦੇ?
ਹਾਂਜੀ ਹਾਂਜੀ।
ਹਾਂ, ਹੁਣ ਤਾਂ ਗਰਮੀਆਂ ਦਾ ਮਾਲ ਵੀ ਆ ਗਿਆ ਹੋਇਆ।
ਤੁਸੀਂ ਐਂ ਕਰੋ ਨਾ, ਮੈਨੂੰ ਪੰਜਾਹ ਕੁ ਆਰਟੀਕਲ ਟੀ ਸ਼ਰਟਾਂ ਦੇ ਭੇਜ ਦਿਓ, ਤੀਹ ਚਾਲੀ ਪੈਂਟਾਂ ਦੇ ਵੀ ਭੇਜ ਦਿਓ।
ਹਾਂ ਹਾਂ, ਪੈਂਟ ਜੀਨ ਦੀ?
ਅਤੇ ਹਾਂਜੀ, ਪੈਂਟ ਜੀਨ ਦੀ।
ਉਹ ਤੁਸੀਂ ਦੁਕਾਨ ਕਦੋਂ ਖੋਲ੍ਹਣੀ ਆ?
ਦੁਕਾਨ ਭਾਜੀ ਆਪਾਂ ਹਫ਼ਤੇ ਦੇ ਅੰਦਰ ਅੰਦਰ ਹੋ ਜਾਣਾ, ਆਪਾਂ ਤੁਹਾਨੂੰ ਔਡਰ ਦੇ ਦੇਣਾ ਦੋ ਤਿੰਨ ਦਿਨਾਂ 'ਚ।
ਅੱਛਾ, ਅਤੇ ਪੇਮੈਂਟ?
ਪੇਮੈਂਟ ਕੋਈ ਨਹੀਂ, ਤੁਸੀਂ ਦੱਸ ਦਿਓ ਕਿੱਦਾਂ ਕਰਨੀ ਸੈਟਿੰਗ।
ਤੁਸੀਂ ਇੱਦਾਂ ਕਰੋ ਨਾ, ਪੰਦਰਾਂ ਦਿਨਾਂ ਨੂੰ ਪੇਮੈਂਟ ਕਰ ਦਿਓ, ਮਾਲ ਮੈਂ ਤੁਹਾਨੂੰ ਪਹਿਲਾਂ ਭੇਜ ਦਾਂਗਾ।
ਬਸ ਫਿਰ ਤਾਂ ਬਣ ਗਈ ਗੱਲ ਭਾਜੀ, ਦੁਕਾਨ ਆਪਣੀ ਰੈਡੀ ਆ ਬਸ। ਅਤੇ
ਇੱਕ ਮੈਨੂੰ ਐਸਟੀਮੇਟ ਜਿਹਾ ਦੇ ਦਿਓ ਨਾ ਫਿਰ, ਕਿੰਨਾ ਕੁ ਮਾਲ ਭੇਜਾਂ।
ਮਾਲ ਤੁਸੀਂ ਸਟਾਰਟਿੰਗ 'ਚ ਤੁਸੀਂ ਦੱਸੋ ਕਿੰਨਾ ਕੁ ਲੈਣਾ ਚਾਹੀਦਾ ਆਪਾਂ ਨੂੰ ਮਾਲ?
ਦੇਖੋ, ਤੁਹਾਡੇ ਕੰਮ 'ਤੇ ਡਿਪੈਂਡ ਕਰਦਾ ਮਾਰਕੀਟ ਕੀ ਕਹਿੰਦੀ ਆ। ਮੇਰੇ ਵੱਲੋਂ ਤਾਂ ਵੀਹ ਲੱਖ ਦਾ ਮਾਲ ਲੈ ਲਓ, ਮੈਨੂੰ ਤਾਂ ਪੇਮੈਂਟ ਚਾਹੀਦੀ ਆ।
ਮਾਰਕੀਟ ਬਹੁਤ ਵਧੀਆ। ਨਹੀਂ ਭਾਜੀ, ਮਾਰਕੀਟ ਬਹੁਤ ਵਧੀਆ ਵਾ। ਤੁਸੀਂ ਐਂ ਕਰੋ ਫਿਰ, ਵੀਹ ਕੁ ਲੱਖ 'ਚ ਆ ਜਾਊਗਾ ਸਾਰਾ ਸਮਾਨ?
ਉਹ ਬੜੇ ਆਰਾਮ ਨਾਲ ਵੀਰ, ਪੈਸੇ ਨਾਲ ਪੈਸਾ ਜੁੜਦਾ।
ਫਿਰ ਤੁਸੀਂ ਐਂ ਕਰੋ, ਜਿਹੜੇ ਜਿਹੜੇ ਲੇਟੈਸਟ ਡਿਜ਼ਾਈਨ ਨੇ ਨਾ, ਮੈਨੂੰ ਫੋਟੋਆਂ ਵੀ ਸੈਂਡ ਕਰ ਦਿਓ ਅਤੇ ਸ਼ਰਟਾਂ ਵੀ ਪਾ ਦਿਓ ਫਿਰ।
ਪਾ ਦਿਆਂਗੇ ਵੀਰ, ਫਿਕਰ ਨਾ ਕਰ,
ਸ਼ਰਟ, ਪੈਂਟ, ਟੀ ਸ਼ਰਟ।
ਫਿਕਰ ਨਾ ਕਰ। ਬਸ ਇਹ ਗੱਲ ਤਾਂ ਰੱਖੀ, ਜਿਹੜੀ ਤਰੀਕ ਦੇਵੇਂਗਾ ਨਾ ਉਹ ਤਰੀਕ ਨੂੰ ਪੇਮੈਂਟ ਆਉਣੀ ਚਾਹੀਦੀ ਆ।
ਹਾਂ, ਮੈਂ ਕਿਹਾ ਟੈਨਸ਼ਨ ਨਾ ਲਓ ਭਾਜੀ, ਪੇਮੈਂਟ ਵੱਟ 'ਤੇ ਪਈ ਹੈ ਤੁਹਾਡੀ।
ਸਾਰੀ ਦੁਨੀਆ 'ਚ ਨਾਂ ਚੱਲਦਾ ਸਾਡਾ।
ਮੈਂ ਕਿਹਾ ਭਾਜੀ ਇੱਧਰ ਵੀ ਸਾਡਾ ਵੀ ਨਾਂ ਚੱਲਦਾ ਜੀ, ਬੜੀ ਪੁਰਾਣੀ ਦੁਕਾਨ ਆਪਣੀ।
ਹਾਂ, ਦੇਖੀ ਮੈਂ ਤੇਰੀ ਵੀਡੀਓ, ਵਧੀਆ ਬਣਾਉਂਦਾ ਤੂੰ।
ਹਾਂਜੀ ਹਾਂਜੀ।
ਚੱਲ ਚੰਗਾ।
ਚਲੋ ਠੀਕ ਹੈ ਭਾਜੀ, ਓਕੇ।
ਸਿਮਰਨ, ਬਾਵਾ ਵੀਰਾ ਕਿਹਦੇ ਨਾਲ ਫੋਨ ਤੇ ਗੱਲ ਕਰ ਰਿਹਾ?
ਹਾਂ ਨੇਹਾ। ਬਾਵਾ ਵੀਰਾ? ਤੈਨੂੰ ਨਹੀਂ ਪਤਾ?
ਕੀ?
ਬਾਵੇ ਵੀਰੇ ਨੇ ਨਵੀਂ ਦੁਕਾਨ ਖੋਲਣੀ ਆ, ਉਹ ਵੀ ਕੱਪੜਿਆਂ ਦੀ।
ਹੈਂ?
ਹੂੰ।
ਤੇ ਫਿਰ ਉੱਥੇ ਕੰਮ ਕੌਣ ਕਰੂਗਾ?
ਉੱਥੇ ਬਾਵਾ ਵੀਰਾ ਤੇ ਇੱਥੇ ਆਪਾਂ।
ਅੱਛਾ, ਫਿਰ ਤਾਂ ਉੱਥੇ ਮੈਨੇਜਰ ਦੀ ਵੀ ਲੋੜ ਹੋਊਗੀ ਨਾ?
ਇਹ ਤਾਂ ਨਹੀਂ ਮੈਨੂੰ ਪਤਾ, ਇਹ ਤਾਂ ਬਾਵੇ ਵੀਰੇ ਨੂੰ ਹੀ ਪਤਾ ਹੋਊਗਾ।
ਤੈਨੂੰ ਤਾਂ ਪਤਾ ਹੀ ਨਹੀਂ ਹੁੰਦਾ ਕੁਛ। ਮੈਂ ਬਾਵੇ ਵੀਰੇ ਨੂੰ ਪੁੱਛਦੀ ਹਾਂ। ਵੀਰੇ, ਮੈਂ ਸੁਣਿਆ ਤੁਸੀਂ ਦੁਕਾਨ ਖੋਲ੍ਹਣੀ ਕੱਪੜਿਆਂ ਦੀ।
ਹਾਂ ਨੇਹਾ। ਉਹ ਖੋਲੀ ਨਹੀਂ ਹਲੇ, ਖੋਲਣੀ ਆ।
ਅੱਛਾ, ਤੇ ਫਿਰ ਤਾਂ ਕੰਮ ਦੀ ਲੋੜ ਵੀ ਹੋਊਗੀ ਉੱਥੇ।
ਕੰਮ ਦੀ ਲੋੜ ਹੋ ਗਈ?
ਹਾਂਜੀ ਵੀਰੇ।
ਮਤਲਬ ਸਮਝਿਆ ਨਹੀਂ ਮੈਂ, ਕੀ ਕਹਿ ਰਹੀ ਹੈ ਤੂੰ?
ਵੀਰੇ, ਮਤਲਬ ਮੈਨੇਜਰ ਦੀ ਲੋੜ ਹੈ ਜਿਹੜਾ ਕੰਮ ਸਾਰਾ ਦੇਖ ਲੂਗਾ।
ਉਹ ਤੇ ਮੈਨੇ ਉਹ ਰੱਖ ਲਾਂਗੇ ਮੈਨੇਜਰ, ਤੈਨੂੰ ਕਾਹਦੀ ਟੈਨਸ਼ਨ ਪੈ ਗਈ?
ਵੀਰੇ, ਜਿੱਦਾਂ ਇੱਥੇ ਮੈਨੂੰ ਤੁਸੀਂ ਮੈਨੇਜਰ ਬਣਾਇਆ ਸੀ, ਪੈਸੇ ਦਿੰਦੇ ਸੀ, ਉੱਥੇ ਵੀ ਲਗਾਉਂਗੇ ਨਾ?
ਉਹ ਨਿੱਕੀ ਜੀ ਤੂੰ ਹੈਗੀ ਆ, ਸਮਾਨ ਦੇ ਪਿੱਛੇ ਤੂੰ ਲੁਕ ਜੰਨੀ ਆ, ਕਿੱਥੇ ਦਿਖਾਏਂਗੀ ਕੱਪੜੇ ਵਾਲੇ ਕੰਮ 'ਚ ਤੂੰ?
ਵੀਰੇ, ਮੈਂ ਜਦੋਂ ਛੋਟੀ ਸੀ ਨਾ, ਉਦੋਂ ਮੈਂ ਕੱਪੜੇ ਦੀ ਦੁਕਾਨ 'ਤੇ ਹੀ ਕੰਮ ਕਰਦੀ ਸੀਗੀ।
ਨੇਹਾ, ਮੈਨੂੰ ਇਹ ਦੱਸ, ਤੂੰ ਵੱਡੀ ਕਦੋਂ ਹੋਈ ਆ?
ਵੀਰੇ, ਮੈਂ ਵੱਡੀ ਆ, ਬਸ ਹਾਈਟ ਹੀ ਨਹੀਂ ਵਧੀ ਮੇਰੀ।
ਅੱਛਾ, ਕਿੰਨੇ ਸਾਲ ਦੀ ਆ ਤੂੰ?
ਵੀਰੇ, ਕੁੜੀਆਂ ਨਾ ਉਮਰ ਨਹੀਂ ਦੱਸਦੀਆਂ ਹੁੰਦੀਆਂ।
ਉਹ ਟਿੱਡੀਏ ਜੀ, ਮੇਰੇ ਨਾਲ ਸਵੇਰੇ ਸਵੇਰੇ ਮਜ਼ਾਕ ਨਾ ਕਰ, ਕੰਮ ਕਰ ਲੈ ਆਪਣਾ,
ਵੀਰੇ ਕੋਈ ਨਾ, ਮੈਨੂੰ ਪੈਸੇ ਕੋਈ ਨਾ ਘੱਟ ਦੇ ਦਿਓ, ਕੰਮ ਮੈਂ ਉੱਥੇ ਵੀ ਕਰ ਲੂੰਗੀ, ਇੱਥੇ ਵੀ ਤਾਂ ਕਰਦੀ ਸੀ।
ਠੀਕ ਆ?
ਹਾਂਜੀ ਵੀਰੇ।
ਘੱਟ ਪੈਸੇ ਨਾਲ ਚੱਲ ਜੂਗਾ ਕੰਮ?
ਹਾਂਜੀ ਵੀਰੇ।
ਦੋ ਹਜ਼ਾਰ ਦਊਂਗਾ ਤੈਨੂੰ,
ਕੋਈ ਨਾ ਵੀਰੇ, ਜਿੰਨੇ ਮਰਜ਼ੀ ਦੇ ਦਿਓ।
ਜਿੰਨੇ ਮਰਜ਼ੀ ਦੇ ਦਿਓ।
ਹਾਂਜੀ ਵੀਰੇ।
ਉਹ ਸਿਰਫ ਦੋ ਹਜ਼ਾਰ ਹੀ ਮਿਲਣੇ ਮਹੀਨੇ ਦੇ।
ਕੋਈ ਨਾ ਵੀਰੇ।
ਉਹ ਮੈਨੂੰ ਲੱਗਦਾ ਤੇਰਾ ਦਿਮਾਗ ਖਰਾਬ ਹੋ ਗਿਆ। ਉਹ ਸਿਮਰਨ, ਇਹਨੂੰ ਸਮਝਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ ਇਹ। ਉਹ ਘਰ ਦਾ ਖਰਚਾ ਕਿਵੇਂ ਕਰੇਂਗੀ ਤੂੰ? ਤੈਨੂੰ ਮਹੀਨੇ ਦਾ ਦੋ ਹਜ਼ਾਰ ਕਹਿ ਰਿਹਾ ਮੈਂ ਦਵਾਂਗਾ ਉੱਥੇ, ਇੱਥੋਂ ਨਹੀਂ ਮਿਲਣਾ ਕੁਛ।
ਵੀਰੇ
ਉੱਪਰਲੇ ਪੈਸੇ ਨਹੀਂ ਕਿਹਾ ਵੀਰੇ ਨੇ ਕਿ ਦੋ ਹਜ਼ਾਰ ਦੇਣੇ ਆ, ਤੈਨੂੰ ਸੈਲਰੀ ਹੀ ਕਿਹਾ ਕਿ ਦੋ ਹਜ਼ਾਰ ਹੀ ਮਿਲਣੀ ਆ।
ਕੋਈ ਨਾ ਵੀਰੇ, ਫਿਰ ਤਾਂ ਮੈਂ ਇੱਥੇ ਠੀਕ ਹਾਂ।
ਹਾਂ, ਇਹੀ ਕਹਿ ਰਿਹਾ, ਤੂੰ ਕੰਮ ਕਰ ਲੈ। ਪਿੰਡ ਵਸਿਆ ਨਹੀਂ, ਮੰਗਣ ਵਾਲੇ ਪਹਿਲਾਂ ਆ ਗਏ।
ਵੀਰੇ, ਮੈਂ ਮੰਗਦੀ ਕਿੱਥੋਂ ਦੀ ਪਈ ਹਾਂ? ਮੈਂ ਕਹਿ ਰਹੀ ਹਾਂ ਕੱਪੜਿਆਂ ਦਾ ਕੰਮ ਮੈਂ ਕਰ ਲੂੰਗੀ, ਮੈਂ ਪਹਿਲਾਂ ਵੀ ਤਾਂ ਕੀਤਾ ਹੀ ਹੋਇਆ ਕੰਮ।
ਉਹ ਲੇਡੀਜ਼ ਨਹੀਂ, ਜੈਂਟਸ ਕੱਪੜਿਆਂ ਦਾ ਕੰਮ ਆ ਉਹ,
ਵੀਰੇ, ਜੈਂਟਸ ਤਾਂ ਇੱਧਰ ਵੀ ਆਉਂਦੇ ਨੇ, ਮੈਂ ਜੈਂਟਸ ਨੂੰ ਵੀ ਦੇ ਦੂੰਗੀ ਕੱਪੜੇ, ਕੋਈ ਨਾ।
ਪਤਾ ਹੈਗਾ? ਆ ਡਬਲ ਐਕਸਲ ਦੀ ਸ਼ਰਟ ਦਿਖਾਣੀ ਤੂੰ, ਸਾਰੀ ਲੁੱਕ ਜਾਣੀ ਪਿੱਛੇ ਉਹਦੇ।
ਵੀਰੇ ਕੋਈ ਨਾ, ਤੁਸੀਂ ਰੈਕ ਛੋਟੇ ਛੋਟੇ ਕਰਨੇ ਆ, ਮੈਂ ਨੀਚੇ ਬਹਿ ਕੇ ਦਿਖਾਣੇ ਆ। ਵੈਸੇ ਵੀ ਨੀਚੇ ਬਹਿ ਕੇ ਦੇਖਦੇ ਨੇ ਸਾਰੇ ਕੱਪੜੇ।
ਓਏ ਤੁਰ ਜਾ, ਸਵੇਰੇ ਸਵੇਰੇ ਮੇਰੇ ਤੋਂ ਕੁਛ ਸੁਣਨਾ ਨਹੀਂ, ਦਿਮਾਗ ਖਰਾਬ ਕਰਨ ਲੱਗ ਗਈ ਮੇਰਾ। ਪਤਾ ਨਹੀਂ ਯਾਰ ਕੀ ਹੈ ਟਿੱਡੀ ਜੀ ਇਹ, ਜਿੰਨੀ ਟਿੱਡੀ ਆ ਉਨੀ ਤਿੱਖੀ ਆ, ਗੱਲਾਂ ਪਤਾ ਨਹੀਂ ਕਿੱਥੋਂ ਕੱਢ ਲੈਂਦੀ ਆ।
ਡਾਕੂਮੈਂਟ ਤੁਹਾਡੇ ਚੈੱਕ ਕਰ ਲਏ ਸਰ ਮੈਂ, ਸਟੇਟਮੈਂਟ ਵੀ ਤੁਹਾਡੀ ਓਕੇ ਹੈ ਅਤੇ ਰਿਟਰਨ ਵੀ ਤੁਹਾਡੀ ਠੀਕ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਲੋਨ ਡਿਪਾਰਟਮੈਂਟ 'ਚ ਤੁਹਾਡੇ ਡਾਕੂਮੈਂਟਸ ਭੇਜਾਂਗਾ ਅਤੇ ਉੱਥੇ ਤੁਹਾਡੀ ਸਿਬਲ ਚੈੱਕ ਕਰਾਂਗੇ ਅਤੇ ਜੋ ਸਿਬਲ ਦੀ ਰਿਪੋਰਟ ਆਏਗੀ ਉਸ ਅਕੋਰਡਿੰਗ ਤੁਹਾਨੂੰ ਲੋਨ ਅਪਰੂਵ ਹੋ ਜਾਏਗਾ। ਅਤੇ ਇੱਕ ਚੀਜ਼ ਮੈਨੂੰ ਕਲੀਅਰ ਕਰ ਦਿਓ ਤੁਸੀਂ ਵੀ ਤੁਹਾਡੇ ਕੋਈ ਪੈਂਡਿੰਗ ਲੋਨ ਚੱਲ ਰਹੇ ਨੇ? ਜੇ ਕਲੀਅਰ ਨੇ ਤਾਂ ਉਹਦੀ ਵੀ ਤੁਸੀਂ ਐਨ ਓ ਸੀ ਮੈਨੂੰ ਭਿਜਵਾ ਦਿਓ।
ਲੋਨ ਤਾਂ ਆਲਰੇਡੀ ਚੱਲ ਹੀ ਰਹੇ ਨੇ, ਮੈਨੂੰ ਲੱਗਦਾ ਦੋ ਦੋ ਕਿਸ਼ਤਾਂ ਰਹਿ ਗਈਆਂ ਉਹਨਾਂ ਦੀਆਂ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਜਿੰਨੇ ਵੀ ਲੋਨ ਚੱਲੇ ਨੇ, up to date, time to time ਸਾਰੀਆਂ ਕਿਸ਼ਤਾਂ ਗਈਆਂ ਹੋਈਆਂ ਨੇ। ਅਤੇ ਕੋਸ਼ਿਸ਼ ਕਰਿਓ, ਮੈਨੂੰ ਤੀਹ ਕੁ ਲੱਖ ਰੁਪਏ ਦੀ ਲੋੜ ਹੈ ਜੇ ਮਿਲ ਸਕਦਾ। ਮੈਂ ਆਲਰੇਡੀ ਇੱਕ ਦੁਕਾਨ ਚਲਾ ਰਿਹਾ ਅਤੇ ਦੂਜੀ ਦੁਕਾਨ ਖੋਲ੍ਹਣੀ ਆ, ਇਸ ਕਰਕੇ ਲੋਨ ਦੀ ਲੋੜ ਪੈ ਗਈ।
ਕੋਈ ਗੱਲ ਨਹੀਂ ਸਰ, ਤੁਸੀਂ ਸਾਡੇ ਪੁਰਾਣੇ ਕਸਟਮਰ ਹੋ। ਇੱਕ ਵਾਰੀ ਸਿਬਲ ਦੀ ਰਿਪੋਰਟ ਆ ਜੇ ਅਤੇ ਜੇ ਸਭ ਕੁਛ ਸਹੀ ਹੁੰਦਾ, ਅਪਰੂਵਲ ਆ ਜਾਂਦੀ ਹੈ ਉੱਧਰੋਂ, ਤਾਂ ਹੋ ਸਕਦਾ ਤੁਹਾਨੂੰ ਹਫ਼ਤੇ ਦਸ ਦਿਨ 'ਚ ਅਸੀਂ ਪੇਮੈਂਟ ਪਾ ਦਈਏ। ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦੀ।
ਹਾਂਜੀ, ਉਹ ਤਾਂ ਠੀਕ ਹੈ। ਲਾਸਟ 'ਤੇ ਨਾ ਜਿਹੜੇ ਡਾਕੂਮੈਂਟ ਨੇ, ਇਹ ਮੇਰੇ ਰੀਅਲ ਬ੍ਰਦਰ ਨੇ ਹਰਜਿੰਦਰ ਸਿੰਘ, ਅਤੇ ਫਸਟ ਨੇਮ ਇਹਨਾਂ ਦਾ ਹੀ ਆਊਗਾ ਕਿਉਂਕਿ ਜਿਹੜੀ ਸ਼ੋਪ ਹੈ ਇਹਨਾਂ ਦੇ ਨਾਮ 'ਤੇ ਹੀ ਹੋਊਗੀ, ਜਿਹੜੀ ਅੱਗੇ ਜੀ ਐਸ ਟੀ ਵਗੈਰਾ ਇਹਨਾਂ ਦੇ ਨਾਮ 'ਤੇ ਹੀ ਲਵਾਂਗੇ। ਇਸ ਕਰਕੇ ਕੋਸ਼ਿਸ਼ ਕਰਿਓ ਐਜ਼ ਏ ਗਰੰਟਰ ਜਾਂ ਐਜ਼ ਏ ਕੋ ਐਪਲੀਕੈਂਟ ਮੈਨੂੰ ਲੈ ਲਿਓ, ਪੇਮੈਂਟ ਇਹਨਾਂ ਦੇ ਖਾਤੇ 'ਚ ਜਾਣੀ ਚਾਹੀਦੀ ਹੈ।
ਠੀਕ ਹੈ, ਕਿਉਂਕਿ ਫਿਰ ਉੱਥੇ ਸਾਰੀ ਟ੍ਰਾਂਜੈਕਸ਼ਨਸ ਇਹੀ ਕਰਨਗੇ ਨਾ। ਸੋ that's why ਜੇ ਫਸਟ ਹੈਂਡ ਇਹੀ ਹੋਣਗੇ ਤਾਂ ਮੈਨੂੰ ਵੀ ਆਸਾਨੀ ਰਹੂਗੀ।
ਕੋਈ ਗੱਲ ਨਹੀਂ ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਆਪਾਂ ਉੱਦਾਂ ਕਰ ਲਾਂਗੇ। ਬਸ ਇੱਕ ਵਾਰੀ ਲੋਨ ਡਿਪਾਰਟਮੈਂਟ ਵੱਲੋਂ ਅਪਰੂਵਲ ਆ ਜੇ, ਫਿਰ ਤੁਹਾਨੂੰ ਅਸੀਂ ਇਨਫੋਰਮ ਕਰ ਦਿੰਦੇ ਹਾਂ। ਬਾਕੀ ਹੋਰ ਦੱਸੋ, ਤੁਸੀਂ ਬੜਾ ਚਿਰਾਂ ਬਾਅਦ ਗੇੜਾ ਮਾਰਿਆ, ਚਾਹ ਪਾਣੀ ਤੁਸੀਂ ਲਓਗੇ ਕੁਛ?
ਨਹੀਂ ਸਰ, ਬਹੁਤ ਮਿਹਰਬਾਨੀ, ਚਾਹ ਪਾਣੀ ਦੀ ਲੋੜ ਨਹੀਂ ਹੈਗੀ। ਬਾਕੀ ਤੁਸੀਂ ਸਾਨੂੰ ਖੁਸ਼ਖਬਰੀ ਦਿਓ, ਆਪਾਂ ਚਾਹ ਪਾਣੀ ਵੀ ਪੀ ਲਾਂਗੇ। ਬਹੁਤ ਬਹੁਤ ਮਿਹਰਬਾਨੀ, thank you ਜੀ।
ਪੀਸ ਮੈਟ੍ਰਿਕ ਸ਼ੈਂਪੂ ਲਿਖ ਲਾ, ਛੇ ਬਲੀਚਾਂ ਲਿਖ ਲਾ, ਛੇ ਓਥਰੀ ਦੀਆਂ ਕਿੱਟਾਂ ਵੀ ਲਿਖ ਦੇ। ਸਾਰਾ ਸਟਾਕ ਖਤਮ ਹੋਇਆ ਪਿਆ ਯਾਰ।
ਕੀ ਲਿਖਾਈ ਜਾਂਦਾ?
ਵੀਰੇ ਜਿਹੜਾ ਸਟਾਕ ਖਤਮ ਹੋਇਆ ਨਾ, ਮੈਂ ਕਿਹਾ ਨਾਲੋਂ ਨਾਲ ਨੋਟ ਕਰਨਾ ਸ਼ੁਰੂ ਕਰ ਦਿਓ,
ਚੰਗੀ ਗੱਲ ਹੈ।
ਕਿਉਂਕਿ ਨਾਲੋਂ ਨਾਲ ਸਮਾਨ ਆਊਗਾ, ਫਿਰ ਆਪਣਾ ਕੋਈ ਗਾਹਕ ਵੀ ਨਹੀਂ ਮੁੜੂਗਾ।
ਠੀਕ ਹੈ ਠੀਕ ਹੈ।
ਨਾਲੇ ਵੀਰੇ ਮੇਰੀ ਨਾ ਪਾਰਟੀ ਵਾਲਿਆਂ ਨਾਲ ਗੱਲ ਹੋ ਗਈ ਅੱਜ, ਜਿਨ੍ਹਾਂ ਤੋਂ ਆਪਾਂ ਕੱਪੜੇ ਦਾ ਸਮਾਨ ਮੰਗਾਉਣਾ ਵਾ। ਉਹ ਕਹਿੰਦੇ ਤੁਹਾਨੂੰ ਪੰਦਰਾਂ ਦਿਨ ਦਾ ਉਧਾਰ ਦੇ ਦਾਂਗੇ, ਸਮਾਨ ਜਿੰਨਾ ਮਰਜ਼ੀ ਵੀਹ ਲੱਖ ਤੀਹ ਲੱਖ ਜਿੰਨੇ ਦਾ ਮਰਜ਼ੀ ਲੈ ਲਓ।
ਆਪਾਂ ਉਧਾਰ ਨਹੀਂ ਲੈਣਾ,
ਭਾਜੀ ਕਿਉਂ, ਜਦੋਂ ਉਧਾਰ ਮਿਲਦਾ ਪਿਆ ਵਾ?
ਆਪਾਂ ਲੈਣਾ ਹੀ ਨਹੀਂ। ਤੈਨੂੰ ਪਤਾ ਮੈਂ ਕਿੱਥੇ ਗਿਆ ਹੋਇਆ ਸੀ?
ਨਹੀਂ ਵੀਰੇ।
ਮੈਂ ਬੈਂਕ ਗਿਆ ਸੀ, ਤੇਰਾ ਹੀ ਕੰਮ ਕਰਦਾ ਪਿਆ।
ਤੇ ਹੋ ਗਿਆ ਭਾਜੀ ਲੋਨ
ਹਜੇ ਤਾਂ ਕਾਗਜ਼ ਜਮ੍ਹਾਂ ਕਰਾਏ ਨੇ, ਰਿਟਰਨਾਂ ਜਮ੍ਹਾਂ ਕਰਾਈਆਂ, ਸਟੇਟਮੈਂਟਾਂ ਦਿੱਤੀਆਂ ਨੇ। ਪਹਿਲਾਂ ਕਹਿੰਦੇ ਤੁਹਾਡਾ ਸਿਬਲ ਚੈੱਕ ਹੋਊਗਾ, ਸਿਬਲ ਤੋਂ ਬਾਅਦ ਰਿਕਾਰਡ ਚੈੱਕ ਹੋਊਗਾ। ਰਿਕਾਰਡ ਆਪਾਂ ਨੂੰ ਪਤਾ ਹੀ ਆ, ਸਾਰੀਆਂ ਕਿਸ਼ਤਾਂ ਟਾਈਮ ਟੂ ਟਾਈਮ ਗਈਆਂ ਹੋਈਆਂ ਨੇ, ਲੋਨ ਆਪਣਾ ਹੋ ਹੀ ਜਾਣਾ। ਮੈਨੇਜਰ ਸਾਹਿਬ ਕਹਿੰਦੇ ਸੀ ਜੇ ਤੁਹਾਡਾ ਸਿਬਲ ਠੀਕ ਹੋਇਆ ਨਾ ਤੇ ਹਫਤੇ ਦਸ ਦਿਨ 'ਚ ਤੁਹਾਨੂੰ ਪੇਮੈਂਟ ਹੀ ਆ ਜਾਣੀ ਆ। ਤੀਹ ਲੱਖ ਰੁਪਏ ਅਪਲਾਈ ਕੀਤਾ।
ਤੀਹ ਲੱਖ?
ਹਾਂ,
ਤੇ ਬਸ ਭਾਜੀ ਮੇਰੀ ਪਾਰਟੀ ਵਾਲਿਆਂ ਨਾਲ ਗੱਲ ਹੋਈ ਵੀਹ ਲੱਖ ਦੀ, ਉਹ ਕਹਿੰਦੇ ਤੁਸੀਂ ਪੰਦਰਾਂ ਦਿਨ ਚ ਪੈਸੇ ਦੇ ਦਿਓ ਤੇ ਹਫ਼ਤੇ ਦਸ ਦਿਨ ਉਹਨੂੰ ਆਪਣਾ ਲੋਨ ਆ ਜਾਣਾ। ਨਾਲੇ ਭਾਜੀ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਕੱਲ ਮੇਰੀ ਨਾ ਦੂਸਰੇ ਬੰਦੇ ਨਾਲ ਗੱਲ ਹੋਈ ਸੀਗੀ, ਪ੍ਰਾਪਰਟੀ ਡੀਲਰ ਨਾਲ ਮੈਂ ਗੱਲ ਕੀਤੀ ਹੋਈ ਸੀ। ਉਹਨੇ ਇੱਕ ਹੋਰ ਦੁਕਾਨਦਾਰ ਨਾਲ ਗੱਲ ਕਰਾਈ ਆ, ਉਹ ਕਹਿੰਦੇ ਤੁਸੀਂ ਲੱਖ ਰੁਪਇਆ ਦੇ ਦਿਓ ਤੇ ਤਿੰਨ ਮਹੀਨੇ ਦਾ ਕਿਰਾਇਆ ਵੀ ਵਿੱਚ ਹੀ ਆ ਗਿਆ ਉਹਦੇ 'ਚ,
ਮਤਲਬ ਪਗੜੀ ਦੀ ਲੋੜ ਨਹੀਂ।
ਪਗੜੀ ਦੀ ਲੋੜ ਨਹੀਂ।
ਉਹ ਚਲੋ ਇਹ ਤਾਂ ਠੀਕ ਆ, ਆਪਾਂ ਇੱਕ ਵਾਰੀ ਦੇਖ ਆਉਂਦੇ ਹਾਂ ਦੁਕਾਨ।
ਹਾਂਜੀ ਭਾਜੀ ਦੇਖ ਆਉਂਦੇ ਆ। ਮੈਂ ਤਾਂ ਕਹਿੰਦਾ ਤੁਸੀਂ ਮੈਨੂੰ ਲੱਖ ਰੁਪਈਆ ਦਿਓ, ਆਪਾਂ ਉਹਨੂੰ ਦਈਏ ਤੇ ਦੋ ਤਿੰਨ ਦਿਨ ਤਾਂ ਸਫਾਈ ਨੂੰ ਵੀ ਲੱਗ ਜਾਣੇ ਆ, ਨਾਲੇ ਰੈਕ ਵਗੈਰਾ ਵੀ ਤਾਂ ਬਣਾਉਣੇ ਆ। ਦੋ ਤਿੰਨ ਦਿਨਾਂ ਨੂੰ ਸਮਾਨ ਵੀ ਆ ਜਾਊਗਾ ਕੱਪੜੇ ਵਾਲਾ, ਤੇ ਪੰਜ ਸੱਤ ਦਿਨਾਂ ਤੱਕ ਆਪਾਂ ਪੰਜ ਸੱਤ ਲੱਖ ਦਾ ਸਮਾਨ ਵੀ ਵੇਚ ਦੇਣਾ ਵਾ ਆਨਲਾਈਨ।
ਸੁਪਨੇ ਤਾਂ ਵਧੀਆ ਦੇਖ ਰਿਹਾ, ਪਰ ਕਾਹਲੀ ਨਾ ਕਰ।
ਭਾਜੀ ਕਾਹਲੀ ਨਹੀਂ, ਪਤਾ ਕਿ ਜਿਹੜੇ ਆਨਲਾਈਨ ਵਾਲੇ ਗਾਹਕ ਹੁੰਦੇ ਆ ਨਾ, ਉਹ ਕਿਸੇ ਦੇ ਸਕੇ ਨਹੀਂ ਹੁੰਦੇ। ਹੁਣ ਤਾਂ ਉਹਨਾਂ ਨੇ ਵੀਡੀਓ ਦੇਖੀਆਂ ਨੇ, ਹੁਣ ਆਪਣੀ ਜਾਣ ਪਛਾਣ ਬਣੀ ਹੋਈ ਆ ਗਾਹਕਾਂ ਨਾਲ। ਹੁਣ ਹੁਣ ਆਪਾਂ ਨਾਲੋਂ ਨਾਲ ਸ਼ੁਰੂ ਕਰ ਦਾਂਗੇ ਤਾਂ ਕੰਮ ਚੱਲਦਾ ਹੋ ਜਾਊਗਾ। ਹੋ ਸਕਦਾ ਪੰਦਰਾਂ ਦਿਨਾਂ ਨੂੰ ਜਦੋਂ ਆਪਾਂ ਉਹਨਾਂ ਨੂੰ ਪੇਮੈਂਟ ਦੇਣੀ ਹੈ, ਸ਼ਾਇਦ ਸਮਾਨ ਦੇ ਪੈਸੇ ਵੱਟ ਕੇ ਦੇ ਦਈਏ ਲੋਨ।
ਇੰਨਾ ਵੀ ਮਾਰਜਨ ਨਹੀਂ ਹੁੰਦਾ ਯਾਰ, ਕੱਪੜੇ ਦਾ ਕੰਮ ਹੈ, ਕੋਈ ਹੀਰੇ ਥੋੜ੍ਹੀ ਵੇਚਣੇ ਆ।
ਮੇਰੀ ਗੱਲ ਸੁਣਨ ਵਾਲੇ, ਕਾਹਲੀ ਅੱਗੇ ਟੋਏ ਹੁੰਦੇ ਆ। ਪਹਿਲਾਂ ਭੁਗਤ ਲਿਆ ਨਾ ਥੋੜੇ ਦਿਨ।
ਉਹ ਭਾਜੀ ਪਹਿਲੇ ਤਾਂ ਤਾਂ ਹੋਇਆ ਨਾ ਆਪਾਂ ਕਿਸੇ ਨਾਲ ਪਾਰਟਨਰਸ਼ਿਪ ਕਰਕੇ ਕਰ ਰਹੇ ਸੀ, ਹੁਣ ਤਾਂ ਆਪਣਾ ਹੀ ਕੰਮ ਆ।
ਕਿਹੜੀ ਪਾਰਟਨਰਸ਼ਿਪ ਯਾਰ, ਲੈ ਆਇਆ ਮੈਂ ਤੇਰਾ ਪੰਜਾਹ ਹਜ਼ਾਰ ਵਾਪਸ।
ਭਾਜੀ ਉਹ ਕਿੱਦਾਂ?
ਕਾਕਾ, ਹਰੇਕ ਮਸਲੇ ਦਾ ਹੱਲ ਲੜਾਈ ਨਹੀਂ ਹੁੰਦਾ। ਕੁਝ ਮਸਲੇ ਕੋਲੇ ਬਹਿ ਕੇ ਪਿਆਰ ਨਾਲ ਗੱਲ ਕਰਕੇ ਵੀ ਸੁਲਝਾਏ ਜਾ ਸਕਦੇ ਆ। ਨਾਲੇ ਉਹ ਕੀ ਕਰਦਾ ਪਿਆ ਸੀ? ਤੇਰਾ ਫਾਇਦਾ ਚੱਕਦਾ ਪਿਆ ਸੀ। ਸਾਰੀ ਦੁਨੀਆ ਨੂੰ ਪਤਾ ਵੀਡੀਓ ਕੌਣ ਬਣਾਉਂਦਾ ਤੇ ਕੌਣ ਫਾਇਦਾ ਚੱਕਦਾ। ਸਮਝ ਗਿਆ ਮੇਰੀ ਗੱਲ? ਵੀਡੀਓ ਬਣਾਉਣ ਵਾਲੇ ਹੋਰ ਵੀ ਨੇ, ਪਰ ਜਿਹੜਾ ਕੰਮ ਤੂੰ ਕਰਦਾ ਨਾ, ਤੂੰ ਹੀ ਕਰ ਸਕਦਾ। ਤੈਨੂੰ ਆਪਣੇ ਆਪ ਤੇ ਹੈਗਾ ਨਾ ਮਾਣ ਕਿ ਮੈਂ ਤੂੰ ਕੰਮ ਵਧੀਆ ਕਰਦਾ, ਆਡੀਅੰਸ ਨੂੰ ਅਟਰੈਕਟ ਕਰ ਸਕਦਾ, ਕਰਦਾ ਨਾ, ਫਿਰ ਤੇਰਾ ਕੰਮ ਤੂੰ ਹੀ ਕਰ ਸਕਦਾ।
ਹਾਂਜੀ
ਇਸ ਕਰਕੇ ਕਾਹਲੀ ਨਾ ਕਰ। ਪੰਜਾਹ ਹਜ਼ਾਰ ਰੁਪਏ ਮੈਂ ਪ੍ਰਧਾਨ ਸਾਹਿਬ ਨੂੰ ਨਾਲ ਲੈ ਕੇ ਗਿਆ ਸੀ, ਉਹਨਾਂ ਨੇ ਦਵਾਤਾ ਹੋਇਆ। ਮੈਂ ਤਾਂ ਉਹਨਾਂ ਦਾ ਧੰਨਵਾਦ ਤਾਂ ਕੀਤਾ ਕਿਉਂਕਿ ਹਰ ਮਸਲੇ 'ਚ ਆਪਣੇ ਨਾਲ ਬਹਿੰਦੇ ਨੇ। ਹਾਲਾਂਕਿ ਆਪਾਂ ਉਹਨਾਂ ਨੂੰ ਬੁਰਾ ਭਲਾ ਵੀ ਕਿਹਾ। ਮਾਰਕੀਟ ਦੇ ਰੂਲ ਐਂਡ ਰੈਗੂਲੇਸ਼ਨ ਬਣਾ ਕੇ ਰੱਖਣੇ ਪੈਂਦੇ ਆ। ਮਾਰਕੀਟ 'ਚ ਜੇ ਬਣਾ ਕੇ ਰੱਖੀਏ ਨਾ, ਸਾਰੇ ਮਸਲੇ ਹੱਲ ਹੋ ਜਾਂਦੇ ਆ।
ਭਾਜੀ ਫਿਰ ਇਹ ਤਾਂ ਵਧੀਆ ਹੋ ਗਿਆ ਨਾ, ਪੰਜਾਹ ਹਜ਼ਾਰ ਉੱਧਰੋਂ ਆ ਗਿਆ, ਪੰਜਾਹ ਹਜ਼ਾਰ ਤੁਸੀਂ ਦਿਓ, ਮੈਂ ਲੱਖ ਰੁਪਇਆ ਦੇਵਾਂ, ਦੁਕਾਨ ਦੀਆਂ ਚਾਬੀਆਂ ਲਈਏ, ਆਪਾਂ ਕੰਮ ਸ਼ੁਰੂ ਕਰਾਈਏ।
ਮੁੜ ਕੁੜ ਖੋਤੀ ਬੋਹੜ ਥੱਲੇ। ਮੈਂ ਤੈਨੂੰ ਸਮਝਾਈ ਜਾਂਦਾ, ਤੂੰ ਫੇਰ ਕਾਹਲੀ ਕਰੀ ਜਾਂਦਾ। ਦੇਖ ਬਾਵੇ, ਜਿਹੜਾ ਕੰਮ ਹਫ਼ਤੇ ਬਾਅਦ ਹੋਣਾ ਉਹੀ ਕੱਲ੍ਹ ਹੋਣਾ।
ਭਾਜੀ ਹੱਕ
ਆਪਾਂ ਉਧਾਰ ਮਾਲ ਨਹੀਂ ਲੈਣਾ, ਮੇਰਾ ਫੈਸਲਾ ਪੱਕਾ ਹੈ। ਆਪਾਂ ਉਧਾਰ ਮਾਲ ਨਹੀਂ ਚੱਕਣਾ ਕਿਸੇ ਤੋਂ। ਪੈਸੇ ਆ ਜਾਣਗੇ, ਜਿੰਨਾ ਮਰਜ਼ੀ ਮਾਲ ਲੈ ਲਈ। ਤੈਨੂੰ ਦੁਕਾਨ ਵੀ ਖੋਲ ਕੇ ਦਊਂਗਾ, ਤੂੰ ਆਰਾਮ ਨਾਲ ਬੈਠੇਗਾ ਵੀ, ਕਦੀ ਤੂੰ ਬਹਿ ਜਾ ਕਰੀਂ, ਕਦੀ ਮੈਂ ਬਹਿ ਜਾ ਕਰੂੰ। ਹੁਣ ਮੇਰੇ ਨਾਲ ਇਸ ਬਾਰੇ ਗੱਲ ਨਾ ਕਰ, ਠੀਕ ਆ? ਨਾਲੇ ਤੂੰ ਮੇਰੀ ਗੱਲ ਸੁਣ, ਸਮਾਨ ਵੀ ਸ਼ੋਰਟ ਹੋ ਰਿਹਾ ਤੇ ਨਾਲੇ ਇਸ ਦੁਕਾਨ ਦੀ ਵੀਡੀਓ ਪਾ, ਗਾਹਕ ਵੀ ਬੁਲਾਈਏ। ਇੱਧਰੋਂ ਤਾਂ ਕੰਮ ਚਲਾਈਏ ਜਿਹੜਾ ਚੱਲਦਾ ਪਿਆ।
ਭਾਜੀ ਹਾਲੇ ਨਾ ਵੀਡੀਓ ਪਾਉਣ ਦਾ ਮਨ ਜਿਹਾ ਨਹੀਂ ਹੈਗਾ।
ਹੁਣ ਕੀ ਹੋ ਗਿਆ?
ਭਾਜੀ ਦੇਖੋ, ਆਪਣੀ ਦੁਕਾਨ ਖੁੱਲੂਗੀ ਕੱਪੜੇ ਦੀ ਤਾਂ ਵੀਡੀਓ ਸਹੀ ਪੈਣੀ ਆ, ਕਿਉਂਕਿ ਜੇ ਹੁਣ ਇਕੱਲੇ ਦੀ ਵੀਡੀਓ ਪਾਉਂਦੇ ਆ ਤਾਂ ਉਹਨਾਂ ਨੇ ਕਹਿਣਾ ਕੱਪੜੇ ਕਿੱਥੇ ਗਏ ਤੁਹਾਡੇ, ਫਿਰ ਗਾਹਕ ਕਮੈਂਟ ਕਰਨਗੇ ਵੀ ਕੱਪੜੇ ਚਾਹੀਦੇ ਆ, ਫਿਰ ਗਾਹਕ ਟੁੱਟ ਜਾਣੇ ਭਾਜੀ। ਤਾਂ ਮੈਂ ਕਹਿ ਰਿਹਾ ਵਾਂ ਕਿ ਦੋ ਚਾਰ ਦਿਨਾਂ ਨੂੰ ਆਪਣੀ ਦੁਕਾਨ ਖੁੱਲ੍ਹ ਜੂਗੀ, ਸਮਾਨ ਵੀ ਆ ਜਾਊਗਾ, ਵੀਡੀਓ ਬਣਾਵਾਂਗੇ, ਸਾਰੇ ਗਾਹਕ ਆਪਣੇ ਕੋਲ ਹੀ ਆਉਣਗੇ ਫਿਰ। ਜੇ ਭਾਜੀ ਹੁਣ ਇਕੱਲੀ ਵੀਡੀਓ ਪਾਤੀ ਨਾ, ਆਪਣੇ ਗਾਹਕ ਟੁੱਟ ਜਾਣੇ ਨੇ।
ਚੱਲ ਕੋਈ ਨਾ, ਹਜੇ ਵੀਡੀਓ ਰਹਿਣ ਦੇ, ਪਰ ਮੈਂ ਹਜੇ ਇੱਕ ਦਿਨ ਸੋਚ ਲਵਾਂ, ਠੀਕ ਹੈ? ਨਾਲੇ ਮੈਨੂੰ ਲੋਕੇਸ਼ਨ ਮੰਗਾ ਕੇ ਦੇ, ਮੈਂ ਦੁਕਾਨ ਦੇਖਾਂ। ਜੇ ਮੈਨੂੰ ਦੁਕਾਨ ਜਚੂਗੀ ਆਪਾਂ ਤਾਂ ਹੀ ਲਵਾਂਗੇ, ਠੀਕ ਹੈ?
ਠੀਕ ਆ ਵੀਰੇ,
ਜੇ ਮੈਨੂੰ ਜਚ ਗਈ ਮੈਂ ਤੈਨੂੰ ਲੱਖ ਰੁਪਏ ਦੇ ਦੂੰਗਾ, ਫਿਰ ਕੱਲ੍ਹ ਪਰਸੋਂ ਫਾਈਨਲ ਕਰਦੀ।
ਠੀਕ ਆ ਭਾਜੀ, ਮੈਂ ਹੁਣੇ ਫੋਨ ਕਰਦਾ ਉਹਨਾਂ ਨੂੰ, ਗੱਲ ਕਰਦਾ ਵਾਂ।
ਹਾਂ,
ਹੈਲੋ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਭਾਜੀ ਦੁਕਾਨ 'ਤੇ ਹੀ ਹੋ? ਚਲੋ ਠੀਕ ਆ, ਕੋਈ ਨਹੀਂ, ਆ ਜਾਓ ਤੁਸੀਂ ਛੇ ਵਜੇ ਤੱਕ ਆ ਜਾਓ। ਫਿਰ ਮੈਂ ਭਾਜੀ ਨਾਲ ਗੱਲ ਕਰ ਲੈਣਾ, ਅਸੀਂ ਛੇ ਵਜੇ ਤੁਹਾਡੇ ਕੋਲ ਆ ਕੇ ਦੇਖ ਜਾਂਦੇ ਹਾਂ ਦੁਕਾਨ ਫਿਰ। ਠੀਕ ਹੈ ਜੀ, ਓਕੇ। ਵੀਰੇ ਮੇਰੀ ਗੱਲ ਹੋ ਗਈ ਆ, ਉਹ ਕਹਿੰਦੇ ਵੀ ਮੈਂ ਮਾਰਕੀਟ ਗਿਆ ਹੋਇਆ ਵਾਂ, ਤੁਸੀਂ ਛੇ ਵਜੇ ਆ ਜਾਓ, ਚਾਬੀਆਂ ਲੈ ਆਉਣਗੇ ਅਤੇ ਤੁਹਾਨੂੰ ਦੁਕਾਨ ਦਿਖਾ ਦੇਣਗੇ।
ਕੋਈ ਨਾ, ਦੇਖਦੇ ਹਾਂ।
ਭਾਜੀ ਫਿਰ ਮਤਲਬ ਐਂ ਕਰਿਓ ਨਾ, ਤੁਸੀਂ ਪੈਸੇ ਨਾਲ ਹੀ ਚੱਕ ਲਿਓ, ਦੁਕਾਨ ਜੱਚ ਗਈ ਆਪਾਂ ਪੈਸੇ ਦੇ ਕੇ ਨਾਲੋਂ ਨਾਲ ਹੀ ਸਾਈ ਦੇ ਦਾਂਗੇ।
ਮੈਂ ਤੈਨੂੰ ਕਿਹਾ ਨਾ ਕੱਲ੍ਹ ਦੇਖਾਂਗੇ, ਅੱਜ ਦੁਕਾਨ ਦੇਖ ਲੈਂਦੇ ਹਾਂ, ਪੈਸੇ ਕੱਲ੍ਹ ਦੇਵਾਂਗੇ। ਮੈਂ ਨਹੀਂ ਦੇਣੇ ਅੱਜ ਪੈਸੇ। ਮਗਰ ਹੀ ਪੈ ਜਾਣਾ ਯਾਰ ਤੂੰ ਗੱਲ ਦੇ। ਚਲੋ ਸਮਾਨ ਲਿਖੋ ਜਿਹੜਾ ਲਿਖਦੇ ਪਏ ਸੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਹੈ ਕਿ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਅੱਜ ਸਾਡੇ ਵੀਰੇ ਦੇ ਇੰਸਟਾ ਤੇ ਦੋ ਸੌ ਪੰਜਾਹ ਕੇ ਫੋਲੋਵਰ ਹੋ ਚੁੱਕੇ ਨੇ,
ਤੇ ਇੱਕ ਸੌ ਵੀਹ ਕੇ YouTube 'ਤੇ ਹੋ ਚੁੱਕੇ ਨੇ।
YouTube ਤੇ ਹੋ ਗਏ ਨੇ।
ਬਸ।
Thank you so much, ਤੁਹਾਡੇ ਕਰਕੇ ਸਾਡੇ ਇੰਨੇ ਫੋਲੋਵਰ
Thank you so much. ਹੋ ਚੁੱਕੇ ਨੇ।
ਹੋ ਚੁੱਕੇ।
YouTube family ਤੇ ਇੰਸਟਾ ਫੈਮਿਲੀ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਜਿਨ੍ਹਾਂ ਨੇ ਆਹ ਕੇਕ ਭੇਜਿਆ ਹਨਾ, ਕੀ ਫੈਨ ਪੇਜ ਵਾਲੇ।
ਹਾਂਜੀ ਹਾਂਜੀ,
ਹਾਂਜੀ।
ਦੇਖੋ ਜੀ, ਇਹ ਕੋਈ ਵੀ ਮੌਕਾ ਹੋਵੇ, ਕੋਈ ਮੌਕਾ ਨਹੀਂ ਛੱਡਦੇ, ਠੀਕ ਹੈ। ਇਹ ਸਾਨੂੰ ਕੁਝ ਨਾ ਕੁਝ ਗਿਫਟ ਜਾਂ ਕੋਈ ਨਾ ਕੋਈ ਕੇਕ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ ਭੇਜਦੇ ਰਹਿੰਦੇ, ਸਪੈਸ਼ਲੀ ਮਟਰੀ ਹੈ ਨਾ, ਮਟਰੀ, ਇਹਨਾਂ ਦੇ ਮਟਰੀ ਦਾ ਕੰਮ ਹੈਗਾ। ਤੇ ਮੈਂ
ਸਮੋਸੇ ਵੀ ਬੜੇ ਸਵਾਦ ਹੁੰਦੇ ਆ, ਨਹੀਂ ਖਾਦੇ ਆ।
ਅੱਛਾ ਤੇ ਅਸੀਂ ਸੈਲੀਬ੍ਰੇਸ਼ਨ ਕਰਨ ਲੱਗੇ ਹਾਂ ਕਿਉਂਕਿ ਇੰਸਟਾਗ੍ਰਾਮ 'ਤੇ ਢਾਈ ਲੱਖ ਦੀ ਫੈਮਿਲੀ ਬਣ ਚੁੱਕੀ ਆ ਤੇ YouTube ਦੇ ਉੱਤੇ ਇੱਕ ਲੱਖ ਵੀਹ ਹਜ਼ਾਰ ਦੀ ਫੈਮਿਲੀ ਬਣ ਚੁੱਕੀ ਹੈ। ਸਾਨੂੰ ਨਹੀਂ ਪਤਾ ਸੀਗਾ ਕਿ ਕੇਕ ਅਸੀਂ ਇਸ ਵਾਰੀ ਨਹੀਂ ਲਿਆਉਣਾ ਸੀਗਾ, ਬਟ ਆ ਗਿਆ ਹੋਇਆ, ਹੁਣ ਕੇਕ ਕੱਟਣਾ ਹੀ ਪੈਣਾ ਹੈ ਨਾ। ਸਾਨੂੰ ਖੁਸ਼ੀ ਹੈ, ਸਾਡੀ ਟੀਮ ਹੈ, ਬਾਬਾ ਭਾਜੀ ਆ, ਅਨੂਪ ਭਾਜੀ ਆ, ਨੇਹਾ ਹੈ, ਸਿਮਰਨ ਭਾਜੀ ਆ, ਸੌਰੀ ਸਿਮਰਨ ਭੈਣ ਹੈ ਅਤੇ ਸਾਡੀ ਭਰਜਾਈ ਹੈ ਨਾ, ਛੋਟੀ ਭੈਣ। ਅਤੇ ਹੁਣ ਕੇਕ ਕਿੱਥੋਂ ਕਟਾਈਏ ਯਾਰ? ਅੱਕੜ ਬੱਕੜ ਕਰੀਏ, ਅੱਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰੇ ਪੂਰੇ ਸੌ, ਸੌ ਮੇ ਨਿਕਲਾ ਧਾਗਾ, ਚੋਰ ਨਿਕਲ ਕੇ ਭਾਗਾ। ਚਲ ਕੱਟ, ਸਾਡਾ ਇੱਦਾਂ ਹੀ ਹੁੰਦਾ।
ਆ ਜਾਓ ਆ ਜਾਓ ਆ ਜਾਓ।
ਚਲੋ ਜੀ,
ਚਲੋ ਆਓ ਸਾਰੇ ਜਾਣੇ,
ਇਹ
ਆਓ ਯਾਰ ਸਾਰੇ ਜਾਣੇ ਪਲੀਜ਼।
ਚੱਲ ਤੁਹਾਡੀ ਤਾਂ ਵਾਰੀ ਹੈ।
thank you so much ਜਿਹੜੇ ਵੀ ਸਾਨੂੰ ਸ਼ੁਰੂ ਤੋਂ ਫੋਲੋ ਕਰਦੇ ਆਏ, ਜਿਹੜੇ ਵੀ ਨਵੇਂ ਫੋਲੋਅਰ ਨੇ ਹਨਾ, ਤੇ ਸਾਡੀ ਵੀਡੀਓਸ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਵਧੀਆ ਵਧੀਆ ਐਪਰੀਸ਼ੀਏਟ ਕਰਦੇ ਨੇ, ਮੋਟੀਵੇਟ ਕਰਦੇ ਨੇ, ਸਾਰਿਆਂ ਨੂੰ ਧੰਨਵਾਦ।
ਫਿਰ ਤਾੜੀ ਕਿੱਦਾਂ ਮਾਰਾਂਗੇ?
ਅਸੀਂ ਤੁਹਾਡੇ ਕਰਕੇ ਹੀ ਹਾਂ, ਤੁਹਾਡੇ ਕਰਕੇ ਹੀ ਰਵਾਂਗੇ। ਜਿੰਨਾ ਚਿਰ ਤੁਸੀਂ ਪਿਆਰ ਕਰਦੇ ਹੋ ਉਨਾ ਚਿਰ ਹੀ ਲੋਕੀ ਸਾਨੂੰ ਜਾਣਦੇ ਨੇ ਹਨਾ। ਚਲੋ ਜੀ, ਕੇਕ ਕੱਟੋ।
Happy birthday ਨਹੀਂ ਹੈਗਾ।
To you. Happy birthday.
Congratulation, ਵਾਸ਼ੀਵੇਸ਼ਨ, ਸ਼ਾਬਾਸ਼ੀ ਵਾਸ਼ੀ ਵਾਸ਼ੀ ਵਾਸ਼ੀਕੇਸ਼ਨ। ਯਾਰ ਦੇਖੋ, ਸਪੈਲਿੰਗ ਨਹੀਂ ਆਉਂਦੇ, ਰਾਈਮਿੰਗ ਤਾਂ ਸਹੀ ਹੈ ਨਾ ਮੇਰੀ? Thank you ਜੀ, thank you. ਇਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ, ਅਸੀਂ ਹੋਰ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਵਾਂਗੇ। ਤੁਹਾਨੂੰ ਇੱਕ ਹੋਰ ਰਿਕੁਐਸਟ ਹੈ, ਤੁਸੀਂ ਸਾਡੇ ਬਾਕੀ ਚੈਨਲ ਵੀ ਫੋਲੋ ਕਰ ਲਓ, ਜਿਹਦੇ ਉੱਤੇ ਕਾਮੇਡੀ, ਮੋਟੀਵੇਸ਼ਨਲ ਸਾਰਾ ਕੁਝ ਆਉਂਦਾ ਹੈ। ਸਿਮਰਨ ਦਾ ਆਪਣਾ ਚੈਨਲ ਹੈ ਸਿਮਰਨ ਕੌਰ ਦੇ ਨਾਮ ਤੇ, ਸਿਮਰਨ ਸੰਧੂ ਦੇ ਨਾਮ ਤੇ, ਸਿਮਰਨ ਸਿਮਰਨ ਕੌਰ ਦੇ ਨਾਂ ਤੇ, ਨੇਹਾ ਗੌਤਮ ਦੇ ਨਾਮ ਤੇ, ਹਰਜਿੰਦਰ ਸਿੰਘ ਬਾਵਾ ਦੇ ਨਾਮ ਤੇ, ਅਨੂਪ ਸਿੰਘ ਦੇ ਨਾਮ
ਸਿਮਰਨ ਸੰਧੂ। ਕੌਰ।
Official official dot.
ਤੇ, ਆਫੀਸ਼ੀਅਲ ਡਾਟ ਅਨੂਪ ਦੇ ਨਾਂ ਤੇ।
ਰੁਕ ਜਾਓ।
ਬਾਕੀ ਸਾਡੇ ਹੋਰ ਵੀ ਬਹੁਤ ਸਾਰੀ ਟੀਮ ਦੇ ਮੈਂਬਰ ਅੱਗੇ ਦੀ ਅੱਗੇ ਵਧ ਰਹੇ ਨੇ। ਮੈਂ ਆਹ ਵੀਡੀਓ ਦੇ ਥੱਲੇ ਸਾਰਿਆਂ ਨੂੰ ਮੈਂਸ਼ਨ ਕਰੂੰਗਾ ਇੰਸਟਾਗ੍ਰਾਮ ਦੇ ਉੱਤੇ, ਤੁਸੀਂ ਸਾਰਿਆਂ ਨੂੰ ਫੋਲੋ ਕਰ ਲਓ। ਸਾਰੇ ਘੈਂਟ ਤੋਂ ਘੈਂਟ ਬੰਦੇ, ਤੁਹਾਨੂੰ ਪਤਾ ਟੀਮ ਪੰਜਾਬ ਦੇ ਵਿੱਚ ਜਿਹੜੇ ਬੰਦੇ ਐਡ ਹੁੰਦੇ ਆ ਘੈਂਟ ਹੀ ਹੁੰਦੇ ਆ, ਹਨਾ? ਜਿਹੜੇ ਮਾੜੇ ਹੁੰਦੇ ਆ ਫਿਰ ਕਾਹੀ ਕੱਢ ਦਿੰਦੇ ਹੁੰਦੇ ਆ। ਕੋਈ ਲਿਹਾਜ਼ ਨਹੀਂ, ਕੋਈ ਲਿਹਾਜ਼ ਨਹੀਂ, ਜਿਹੜਾ ਕੰਮ ਕਰੂਗਾ ਉਹੀ ਰਹੂਗਾ, ਜਿਹੜਾ ਨਹੀਂ ਕਰੂਗਾ ਉਹ ਜਾਊਗਾ। ਹਾਂਜੀ, ਕੰਗ੍ਰੈਚੁਲੇਸ਼ਨ,
Celebration.
ਲਓ ਭਾਜੀ, ਕੀ ਬਾਤ ਹੈ। ਆ ਭਾਜੀ ਪਹਿਲੇ ਆ ਖਾ ਲੈਣਾ ਯਾਰ।
ਉਹ ਆ ਵੀ ਖਾਓਗੇ ਨਾ।
thank you so much for watching this video.
ਦੋ ਸੌ ਪੰਜਾਹ।
ਦੋ ਸੌ ਪੰਜਾਹ, ਇੱਕ ਸੌ ਵੀਹ।
ਲੈ ਵੀ ਲੈ ਸਿਮਰਨ, ਸਿਮਰਨ ਮਨ ਹੌਲਾ ਨਾ ਕਰ ਬੇਟਾ, ਤੇਰਾ ਜਨਮ ਦਿਨ ਆ, ਤੇਰਾ ਜਨਮ ਦਿਨ ਆ, ਤੇਰਾ ਵੀ ਜਨਮ ਦਿਨ ਆ।
Thank you, thank you, bye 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 bye.
ਚਲੋ ਜੀ, thank you ਜੀ, thank you, thank you.